ਕਸੁੰਭ ਦਾ ਰੰਗ ਕੱਚਾ ਰੰਗ, ਕੱਚਾ ਰੰਗ ਕਸੁੰਭ ਦਾ, ਪਾਣੀ ਧੋਤੈ ਥਿਰ ਨਾ ਰਹੋਈ। ਭਾਈ ਸਾਹਿਬ ਭਾਈ ਗੁਰਦਾਸ ਜੀ। ਹਰੀ ਦਾ ਮਜੀਠਾ ਰੰਗ, ਪੱਕਾ ਰੰਗ, ਐ ਮਨ ਸੁੰਦਰ ਆਪਣਾ। ਹੁਣ ਇਹ ਖੇਡ ਸਾਰੀ ਮਨ ਦੀ ਹੈ। ਮਨ ਨੂੰ ਕਾਲਖ ਲੱਗੀ ਹੈ, ਮਨ ਕਾਲਾ ਹੋ ਗਿਆ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਇਹ ਅੱਜ ਦੀ ਲੱਗੀ ਹੈ? ਨਹੀਂ, ਜਨਮਾਂ ਜਨਮਾਂ ਤੋਂ ਮਤ ਲੱਗੀ ਹੈ, ਮੈਲਾ ਹੋ ਗਿਆ ਹੈ। ਕਬੀਰ ਜਗ ਕਾਜਲ ਕੀ ਕੋਠੜੀ, ਅੰਧ ਪਰੈ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਹੇ। ਤੇ ਪੰਜਵੇਂ ਪਾਤਸ਼ਾਹ ਕਹਿੰਦੇ, ਕਾਜਲ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਸੰਸਾਰ ਦੇ ਵਿੱਚ ਵਿਚਰਦੇ ਹੋਏ ਕਾਲਖ ਲੱਗਦੀ ਹੈ। ਕਰਮ ਕਰਦਾ ਹੋਇਆ ਇਨਸਾਨ ਗਲਤੀਆਂ ਕਰ ਬੈਠਦਾ ਹੈ, ਪਰ ਗੁਰੂ ਸਾਹਿਬ ਕਿਤਨਾ ਆਸਰਾ ਦਿੰਦੇ ਹਨ ਮਨ ਨੂੰ, ਐ ਮਨੁੱਖ ਤੂੰ ਘਬਰਾ ਨਾ, ਕੋਈ ਗੱਲ ਨਹੀਂ, ਤੂੰ ਪ੍ਰਭੂ ਦੇ ਚਰਨਾਂ ਵਿੱਚ ਆ, ਤੇਰੀ ਪਿਛਲੀ ਮੈਲ ਵੀ ਧੋਤੀ ਜਾਏਗੀ, ਪਿਛਲੇ ਔਗਣ ਵੀ ਤੇਰੇ ਕੱਟੇ ਜਾਣਗੇ, ਤੂੰ ਗੁਰੂ ਦੀ ਸ਼ਰਨ ਵਿੱਚ ਆ, ਕੋਈ ਗੱਲ ਨਹੀਂ। ਸ਼ਰਨ ਜੋਗ ਸੁਨ ਸ਼ਰਣੀ ਆਏ। ਹੁਣ ਹਰ ਇਨਸਾਨ, ਹਰ ਇੱਕ ਪ੍ਰਾਣੀ ਜੋ ਹੈ ਉਹ ਦੁਖੀ ਹੈ, ਸਮਾਜਿਕ ਤੌਰ ਤੇ ਦੁਖੀ, ਆਰਥਿਕ ਤੌਰ ਤੇ ਦੁਖੀ, ਪਰਿਵਾਰਕ ਤੌਰ ਤੇ ਦੁਖੀ, ਸਰੀਰਕ ਤੌਰ ਤੇ ਦੁਖੀ, ਰਾਜਨੀਤਿਕ ਤੌਰ ਤੇ ਦੁਖੀ। ਦੁਖੀ ਹੈ ਬੰਦਾ, ਪਰੇਸ਼ਾਨੀ ਦਾ ਕਾਰਨ ਹੈ। ਤੇ ਗੁਰੂ ਸਾਹਿਬ ਕਹਿੰਦੇ ਇਹ ਮਨ ਜੋ ਹੈ ਨਾ, ਇਹ ਪਹਿਲੋਂ ਪਿਆਰਾ ਸੀ? ਨਹੀਂ, ਪਹਿਲੇ ਚੰਚਲ ਸੀ। ਹੈ ਉਹੀ ਮਨ, ਪਰ ਇਹ ਚੰਚਲ ਸੀ, ਹੁਣ ਪਿਆਰਾ ਹੋ ਗਿਆ ਹੈ। ਆਨੰਦ ਸਾਹਿਬ ਦਾ ਪਾਠ ਕਰੀਏ, ਦੋ ਪੌੜੀਆਂ। ਪਹਿਲੀ ਪੌੜੀ, ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ। ਇਹ ਚੰਚਲ ਹੈ ਮਨ ਦੀ ਵੀ ਚਤੁਰਾਈ ਤੂੰ ਕਰਦਾ ਹੈ। ਚੰਚਲ ਮਨ ਦੀ ਕੀ ਨਿਸ਼ਾਨੀ? ਚਤੁਰਾਈਆਂ ਕਰਦਾ ਹੈ, ਚਲਾਕੀਆਂ ਕਰਦਾ ਹੈ, ਦੂਸਰੇ ਦਾ ਬੁਰਾ ਸੋਚਦਾ ਹੈ, ਦੂਸਰੇ ਦਾ ਬੁਰਾ ਚਾਹੁੰਦਾ ਹੈ ਵੀ ਉਹਦਾ ਬੁਰਾ ਹੋ ਜਾਏ। ਇਹ ਚੰਚਲ ਮਨ ਦੀ ਨਿਸ਼ਾਨੀ ਹੈ। ਇਹ ਮਨ ਚੰਚਲਾ, ਪਾਤਸ਼ਾਹ ਕਹਿੰਦੇ ਚਤੁਰਾਈ ਕਿਨੇ ਨਾ ਪਾਇਆ। ਇਹੀ ਮਨ ਸੰਵਰ ਗਿਆ ਹੈ ਗੁਰੂ ਦੀ ਸ਼ਰਨ ਚ ਆ ਕੇ, ਇਹ ਮਨ ਪਿਆਰਿਆ ਹੋ ਗਿਆ ਹੈ। ਹੈ ਮਨ ਉਹੀ, ਲੇਕਿਨ ਪਿਆਰਾ ਹੋ ਗਿਆ ਹੈ ਗੁਰੂ ਦੀ ਅਸੀਸ ਲੈ ਕੇ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੁਝੇ ਦੇਖਦਾ ਚਲੇ ਨਹੀਂ ਤੇਰੇ ਨਾਲੇ।
ਤੂੰ ਸੰਗਤ ਵਿੱਚ ਵਿਚਰਦਿਆਂ ਹੋਇਆਂ ਜਗ੍ਹਾ ਜਗ੍ਹਾ ਜਾਈਦਾ, ਘਰ ਘਰ ਵਿੱਚ ਜਾਈਦਾ ਹੈ, ਲੋਕੀ ਢਹਿੰਦੀਆਂ ਕਲਾਂ ਦੀ ਗੱਲਾਂ ਕਰਦੇ ਹਨ। ਗਲਤੀਆਂ ਹੁੰਦੀਆਂ ਹਨ, ਸਭ ਤੋਂ ਸਭ ਤੋਂ ਹੁੰਦੀਆਂ ਹਨ। ਜੋ ਹੋ ਗਈ ਸੋ ਹੋ ਗਈ, ਉਹਨੂੰ ਪਕੜ ਕੇ ਨਹੀਂ ਬੈਠਣਾ ਚਾਹੀਦਾ, ਅੱਗੇ ਦੀ ਸੋਚਣੀ ਚਾਹੀਦੀ ਹੈ। ਅਸੀਂ ਪਿੱਛੇ ਵਾਲੇ ਨੂੰ ਪਕੜ ਕੇ ਬੈਠ ਜਾਂਦੇ ਹਾਂ, ਅਗਲਾ ਵੀ ਗਵਾ ਬੈਠਦੇ ਹਾਂ। ਗੁਰੂ ਤਾਂ ਹਮੇਸ਼ਾ ਹੀ welcome ਕਰ ਰਿਹਾ ਹੈ। ਗੁਰੂ ਕਹਿੰਦਾ ਆ ਜਾ, ਕੋਈ ਗੱਲ ਨਹੀਂ, ਹੁਣ ਵੀ ਆ ਜਾ। ਗੁਰੂ ਕਦੀ ਪਸ਼ੇਮਾਨ ਨਹੀਂ ਕਰਦਾ, ਗੁਰੂ ਕਦੀ ਰਿਫਿਊਜ਼ ਨਹੀਂ ਕਰਦਾ। ਗੁਰੂ ਦੀ ਸ਼ਰਨ ਵਿੱਚ ਆਈਏ, ਜੋ ਮਰਜ਼ੀ ਪਿੱਛੇ ਹੋ ਗਿਆ ਹੈ ਕੋਈ ਗੱਲ ਨਹੀਂ, ਹੋ ਗਿਆ ਹੈ, ਸਮੇਂ ਮੁਤਾਬਿਕ ਹੋਣਾ ਸੀ, ਇਹ ਹੋਣਾ ਸੀ, ਹੋ ਗਿਆ ਹੈ, ਹੁਣ ਉਸ ਨੂੰ ਪਛਤਾਈ ਜਾਵਾਂਗੇ ਨਹੀਂ। ਬਾਪੂ ਜੀ ਕਹਿੰਦੇ ਸੀ, ਬਾਪੂ ਭਗਵਾਨ ਸਿੰਘ ਜੀ ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਇਹ ਮੈਨੂੰ ਜਥੇਦਾਰ ਸਾਹਿਬ ਨੇ ਦੱਸਿਆ ਸੀ। ਬਾਪੂ ਜੀ ਕਹਿੰਦੇ ਸੀ ਕਿ ਇਨਸਾਨ ਨੂੰ ਗਲਤੀ ਕਰਨੀ ਚਾਹੀਦੀ ਹੈ, ਗਲਤੀ ਕਰਨੀ ਚਾਹੀਦੀ ਹੈ। ਕਿਉਂ? ਇਨਸਾਨ ਨਿਮਰਤਾ ਚ ਰਹਿੰਦਾ, ਉਹਨੂੰ ਉਹਦੇ ਮਨ 'ਚ ਇਹ ਹੁੰਦਾ ਕਿ ਮੈਂ ਗਲਤੀ ਕੀਤੀ ਹੈ, ਤੇ ਜੇ ਗਲਤੀ ਨਹੀਂ ਹੋਏਗੀ ਨਾ, ਆਕੜ ਜਾਏਗਾ ਬੰਦਾ, ਮੈਂ ਕਿਹੜਾ ਕੋਈ ਗਲਤੀ ਕੀਤੀ ਹੈ, ਹੰਕਾਰ ਆ ਜਾਏਗਾ। ਪਰ ਹਾਂ, ਇੱਕ ਸ਼ਰਤ ਨਾਲ ਹੈ, ਜਿਹੜੀ ਗਲਤੀ ਇੱਕ ਵਾਰੀ ਹੋ ਗਈ ਫਿਰ ਦੁਬਾਰਾ ਨਹੀਂ ਕਰਨੀ। ਆਹ ਗੱਲ। ਇਹ ਨਹੀਂ ਵੀ ਅਸੀਂ ਬਾਪੂ ਜੀ ਦੀ ਗੱਲ ਸੁਣ ਕੇ ਗਲਤੀਆਂ ਹੀ ਕਰੀ ਜਾਈਏ। ਇੱਥੋਂ ਸਾਨੂੰ ਛੁਟਕਾਰਾ ਨਹੀਂ ਮਿਲਦਾ, ਸਾਨੂੰ ਕੋਈ ਛੋਟ ਨਹੀਂ ਮਿਲਦੀ ਵੀ ਬਾਪੂ ਜੀ ਕਹਿੰਦੇ ਸੀ ਗਲਤੀਆਂ ਕਰੋ ਅਸੀਂ ਕਰਾਂਗੇ। ਨਹੀਂ, ਬਾਪੂ ਜੀ ਇਹ ਵੀ ਕਹਿੰਦੇ ਸੀ ਗਲਤੀ ਇਨਸਾਨ ਨੂੰ ਕਰਨੀ ਚਾਹੀਦੀ ਹੈ, ਨਿਮਰਤਾ ਦੀ ਨਿਸ਼ਾਨ, ਬੰਦਾ ਨਿਮਰਤਾ 'ਚ ਆ ਜਾਂਦਾ ਹੈ। ਪਰ ਜਿਹੜੀ ਇੱਕ ਵਾਰੀ ਗਲਤੀ ਕਰ ਲਈ ਉਹ ਦੁਬਾਰਾ ਨਹੀਂ ਕਰਨੀ। ਤੋ ਬਹੁਤ ਜ਼ਿਆਦਾ ਪਿੱਛੇ ਦੀਆਂ ਗੱਲਾਂ ਤਕਰੀਬਨ ਸਾਰੇ ਕਰਦੇ ਹਨ, ਪਿੱਛੇ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ। ਔਰ ਢਹਿੰਦੀਆਂ ਕਲਾਂ ਦੀ ਗੱਲਾਂ ਤਕਰੀਬਨ ਜਿਹਨੂੰ ਵੀ ਮਿਲੋ ਕਰਦੇ ਹਨ ਵੀ ਹੁਣ ਸਮਾਂ ਕਿੰਨਾ ਕੁ ਸਮਾਂ ਹੈ ਜੀ, ਚਾਲੀ ਪੰਜਾਹ ਸਾਲ ਦੇ ਵੀ ਢੇਰੀ ਢਾਹ ਕੇ ਬੈਠੇ ਹੁੰਦੇ ਹਨ ਵੀ ਹੁਣ ਹੁਣ ਤੇ ਜੀ ਉਮਰ ਲੰਘ ਗਈ। ਉਮਰ ਕਿੱਥੋਂ ਲੰਘ ਗਈ? ਉਮਰ ਤੇ ਬੜੀ ਪਈ ਹੈ ਜੀ, ਜਿਹੜੀ ਰਹਿ ਗਈ ਘੱਟੋ ਘੱਟ ਉਹ ਤੇ ਸਾਂਭੀਏ ਨਾ। ਜੋ ਹੋ ਗਿਆ ਸੋ ਹੋ ਗਿਆ, ਉਹ ਵਾਪਸ ਵੀ ਨਹੀਂ ਕੀਤਾ ਜਾ ਸਕਦਾ। ਪਿੱਛੇ ਦੀ ਧਿਆਨ ਮਾਰਨ ਦੀ ਬਜਾਏ, ਕਿਉਂਕਿ ਦੋ ਗੱਲਾਂ ਹਨ, ਇੱਕ ਪਿੱਛੇ ਦੀ ਜੋ ਹੋ ਗਿਆ ਨਾ ਉਸ ਦੀ ਯਾਦ ਹੈ, ਜਿਹੜਾ ਨਹੀਂ ਹੋਇਆ ਉਸ ਦੀ ਚਿੰਤਾ ਹੈ। ਜਿਹੜਾ ਨਹੀਂ ਹੋਇਆ ਉਸ ਦੀ ਯਾਦ ਨਹੀਂ ਹੋ ਸਕਦੀ, ਯਾਦ ਉਸ ਦੀ ਹੈ ਜੋ ਵਾਪਰ ਚੁੱਕਿਆ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ, ਬੀਤ ਗਏ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਦੀ ਆਉਣ ਵਾਲੇ ਦੀ ਚਿੰਤਾ ਪਈ ਮਨ ਨੂੰ ਸਤਾਵੇ। ਹੁਣ ਚਿੰਤਾ ਲੱਗੀ ਹੈ, ਪਤਾ ਨਹੀਂ ਕੱਲ੍ਹ ਕੀ ਹੋਏਗਾ, ਚਿੰਤਾ ਹੈ ਮਨ ਵਿੱਚ। ਤੇ ਜਿਹੜਾ ਹੋ ਗਿਆ ਉਹਨੂੰ ਯਾਦ ਕਰ ਕਰ ਵਾਰ-ਵਾਰ ਬੰਦਾ ਰੋਂਦਾ ਹੈ। ਨਹੀਂ, ਗੁਰੂ ਕਹਿੰਦਾ ਛੱਡ ਤੂੰ ਪਿੱਛੇ ਜੋ ਹੋ ਗਿਆ ਸੋ ਹੋ ਗਿਆ, ਅੱਗੇ ਗੱਲ ਕਰ, ਅੱਗੇ ਦੀ ਗੱਲ।
ਕਿਉਂਕਿ ਪ੍ਰਮਾਤਮਾ ਦਾ ਸੁਭਾਅ ਹੀ ਹੈ ਔਗੁਣ ਕੋ ਨਾ ਚਿਤਾਰਦਾ, ਗਲ ਸੇਤੀ ਲਾਇਕ, ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਅਨੇਕਾਂ ਪ੍ਰਮਾਣ ਹਨ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਇਹਦੇ ਤੇ ਵਿਸ਼ਵਾਸ ਵੀ ਰੱਖੀਏ। ਹਾਂ, ਇੱਕ ਅਸੀਂ ਛੋਟੇ ਹੁੰਦੇ ਪੜ੍ਹਦੇ ਸੀ ਕਵੀ ਦਿਨਕਰ ਦੀ ਨਾ, ਹਿੰਦੀ ਵਿੱਚ ਬੜੀਆਂ ਕਹਾਣੀਆਂ ਕਵੀ ਦਿਨਕਰ ਲਿਖਦੇ ਸੀ। ਉਹ ਕਹਿੰਦੇ ਮੈਂ ਇੱਕ ਵਾਰੀ ਦਿੱਲੀ ਤੋਂ ਜੈਪੁਰ ਸਟੇਸ਼ਨ ਟ੍ਰੇਨ ਦੇ ਵਿੱਚ ਜਾ ਰਿਹਾ ਸੀ, ਮੇਰੇ ਨਾਲ ਇੱਕ ਮੁੰਡਾ ਆ ਕੇ ਬੈਠ ਗਿਆ। ਮੁੰਡਾ ਬੈਠ ਗਿਆ ਆ ਕੇ ਨਾਲ, ਉਹ ਵਾਰ-ਵਾਰ ਨਾ ਤਾਕੀ ਵੱਲ, ਖਿੜਕੀ ਵਾਲੇ ਪਾਸੇ ਝਾਤ ਮਾਰੇ ਤੇ ਰੋਈ ਜਾਵੇ, ਰੋਈ ਜਾਵੇ। ਕਹਿੰਦੇ ਮੈਂ ਇਹਨੂੰ ਪੁੱਛਿਆ, ਬੇਟਾ ਕੀ ਹੋ ਗਿਆ, ਰੋਂਦਾ ਕਿਉਂ ਹੈ? ਕਹਿੰਦਾ ਉਹਨੇ ਫਿਰ ਫਲੈਸ਼ਬੈਕ ਦੱਸੀ ਵੀ ਹੋਇਆ ਕੀ। ਕਹਿੰਦਾ ਮੈਂ ਬੜੇ ਬਹੁਤ ਹੀ ਸਾਊ ਪਰਿਵਾਰ, ਸੁਚੱਜੇ ਪਰਿਵਾਰ ਦਾ, ਬੜੇ ਹੀ ਨੇਕ ਮਾਤਾ ਪਿਤਾ ਦਾ ਪੁੱਤਰ ਸੀ। ਮੈਂ ਦਿੱਲੀ ਕੰਮ ਕਰ ਗਿਆ, ਉੱਥੋਂ ਮੇਰੇ ਤੋਂ ਕੋਈ ਗਲਤੀ ਹੋ ਗਈ ਤੇ ਮੈਨੂੰ ਜੇਲ੍ਹ ਹੋ ਗਈ ਤਿੰਨ ਮਹੀਨੇ ਦੀ। ਗਲਤੀ ਹੋ ਗਈ। ਕਹਿੰਦਾ ਜੇਲ੍ਹ ਹੋ ਗਈ। ਜਦੋਂ ਜੇਲਰ ਮੈਂ ਜੇਲਰ ਨੂੰ ਰਿਕੁਐਸਟ ਕੀਤੀ ਕਿ ਮੇਰੇ ਘਰ ਨਾ ਦੱਸਿਓ, ਵੀ ਜੇ ਮੇਰੇ ਮਾਂ ਪਿਓ ਨੂੰ ਪਤਾ ਲੱਗ ਗਿਆ ਵੀ ਬੱਚਾ ਸਾਡਾ ਜੇਲ੍ਹ ਵਿੱਚ ਗਿਆ ਹੈ, ਉਹ ਤੇ ਜਿਉਂਦੇ ਜੀ ਮਰ ਜਾਣਗੇ, ਕਿਉਂਕਿ ਬਹੁਤ ਹੀ ਭੱਦਰ ਪੁਰਸ਼ ਪਰਿਵਾਰ ਸੀ, ਬੜੇ ਹੀ ਸਾਊ ਪਰਿਵਾਰ ਦਾ, ਨੇਕ ਪਰਿਵਾਰ ਦਾ ਮੈਂਬਰ ਸੀ ਉਹ। ਪਰ ਜੇਲਰ ਦਾ ਵੀ ਫਰਜ਼ ਹੁੰਦਾ ਹੈ। ਜੇਲਰ ਨੇ ਉਹ ਜੇਲ੍ਹ ਵਿੱਚ ਚਲਾ ਗਿਆ ਤੇ ਜੇਲਰ ਨੇ ਫੋਨ ਕਰਕੇ ਦੱਸ ਦਿੱਤਾ ਉਹਦੇ ਪਿਓ ਨੂੰ ਕਿ ਤੇਰਾ ਬੱਚਾ ਜੇਲ੍ਹ ਵਿੱਚ ਹੈ। ਤੇ ਜਦੋਂ ਤਿੰਨ ਮਹੀਨੇ ਦੀ ਜੇਲ੍ਹ ਹੋਈ ਤੇ ਉਹਦਾ ਅੱਛਾ ਬਿਹੇਵੀਅਰ ਦੇਖ ਕੇ ਇੱਕ ਮਹੀਨੇ ਦੀ ਸਜ਼ਾ ਉਹਦੀ ਘੱਟ ਕਰ ਦਿੱਤੀ। ਦੋ ਮਹੀਨੇ ਬਾਅਦ ਉਹ ਜਦੋਂ ਫਾਰਗ ਹੋਇਆ ਤੇ ਜੇਲਰ ਕਹਿੰਦਾ, ਆ ਪੈਸੇ, ਆ ਤੇਰੀ ਟਿਕਟ, ਤੇ ਮੈਂ ਤੇਰੇ ਪਿਤਾ ਜੀ ਨੂੰ ਦੱਸ ਦਿੱਤਾ ਸੀ। ਉਹ ਕਹਿੰਦਾ, ਤੂੰ ਕਿਉਂ ਦੱਸਿਆ? ਕਹਿੰਦਾ, ਮੈਂ ਦੱਸ ਦਿੱਤਾ ਸੀ ਆਹ ਵਾਲੀ ਟ੍ਰੇਨ 'ਚ ਤੁਹਾਡਾ ਬੱਚਾ ਆ ਰਿਹਾ ਹੈ। ਕਹਿੰਦਾ, ਫਿਰ ਇੱਕ ਮੈਸੇਜ ਹੋਰ ਪਹੁੰਚਾ ਦਿਓ ਉਹਨਾਂ ਨੂੰ, ਮੈਂ ਤੇ ਉਹਨਾਂ ਸਾਹਮਣੇ ਸ਼ਕਲ ਦਿਖਾਉਣ ਜੋਗਾ ਨਹੀਂ, ਵੀ ਇਤਨਾ ਨੇਕ ਪਰਿਵਾਰ ਹੋਵੇ ਤੇ ਮੈਂ ਉਹਨਾਂ ਦਾ ਬੱਚਾ ਹੋ ਕੇ ਜੇਲ੍ਹ ਵਿੱਚ ਚਲਾ ਗਿਆ। ਵੀ ਮੇਰੇ ਪਿਤਾ ਨੂੰ ਇੱਕ ਮੈਸੇਜ ਪਹੁੰਚਾ ਦਿਓ, ਕਿਉਂਕਿ ਸਾਡਾ ਘਰ ਜੋ ਹੈ ਜੈਪੁਰ ਸਟੇਸ਼ਨ ਦੇ ਬਿਲਕੁਲ ਰਸਤੇ 'ਚ ਹੈ। ਟ੍ਰੇਨ ਦੀ ਲਾਈਨ ਜੋ ਹੈ, ਗੱਡੀ ਦੀ ਲਾਈਨ ਘਰ ਦੇ ਅੱਗੋਂ ਲੰਘਦੀ ਹੈ, ਤੇ ਸਾਡੇ ਘਰ ਦੇ ਬਾਹਰ ਇੱਕ ਪਿੱਪਲ ਦਾ ਦਰਖਤ ਹੈ। ਵੀ ਦਰਖਤ ਦੀ ਟਾਹਣੀ ਦੇ ਉੱਤੇ ਨਾ ਇੱਕ ਚਿੱਟੇ ਰੰਗ ਦੀ ਟਾਕੀ ਕਪੜਾ ਬੰਨ੍ਹ ਦੇਣ, ਅਗਰ ਜੇ ਮੈਨੂੰ ਐਕਸੈਪਟ ਕਰਦੇ ਨੇ ਵੀ ਹਾਂ ਬੇਟਾ ਤੂੰ ਕੋਈ ਗੱਲ ਨਹੀਂ ਘਰ ਆ ਜਾ, ਇੱਕ ਚਿੱਟੇ ਰੰਗ ਦੀ ਟਾਕੀ ਬੰਨ੍ਹ ਦੇਣ, ਮੈਂ ਟ੍ਰੇਨ 'ਚੋਂ ਵੇਖਾਂਗਾ, ਅਗਰ ਚਿੱਟੀ ਟਾਕੀ ਬੰਨੀ ਹੋਈ ਮੈਂ ਘਰ ਆ ਜਾਵਾਂਗਾ, ਤੇ ਜੇ ਨਾ ਟਾਕੀ ਲੱਗੀ ਹੋਈ ਤੇ ਮੈਂ ਫਿਰ ਘਰ ਹੀ ਨਹੀਂ, ਤੁਹਾਨੂੰ ਸ਼ਕਲ ਨਹੀਂ ਦਿਖਾਵਾਂਗਾ ਸਾਰੀ ਉਮਰ। ਇਹ ਹੈ ਨੇਕ ਪਰਿਵਾਰ ਦੀ ਨਿਸ਼ਾਨੀ। ਬੱਚੇ ਨੂੰ ਇਸ ਦਾ ਬੜਾ ਪਛਤਾਵਾ ਸੀ।
ਤੇ ਕਵੀ ਕਹਿੰਦਾ ਫਿਰ ਤੂੰ ਘਬਰਾ ਕਿਉਂ ਰਿਹਾ ਹੈ? ਕਹਿੰਦਾ ਮੈਨੂੰ ਪਤਾ ਨਹੀਂ ਅੱਗੇ ਟਾਕੀ ਚਿੱਟੇ ਰੰਗ ਦੀ ਕਪੜਾ ਟੰਗਿਆ ਹੋਏਗਾ ਕਿ ਨਹੀਂ ਟੰਗਿਆ ਹੋਏਗਾ। ਕਹਿੰਦਾ ਜਦੋਂ ਜੈਪੁਰ ਕੋਲ ਗੱਡੀ ਪਹੁੰਚੀ, ਕਹਿੰਦਾ ਉਹ ਮੇਰੇ ਵਾਲੇ ਪਾਸੋਂ ਉੱਠ ਕੇ ਖਿੜਕੀ ਵਾਲੇ ਪਾਸੇ ਆ ਗਿਆ। ਹੁਣ ਝਾਤੀ ਮਾਰਦਾ ਵੀ ਬਸ ਘਰ ਆਉਣ ਵਾਲਾ ਹੈ। ਕਹਿੰਦਾ ਜਦੋਂ ਉਹਨੇ ਨਜ਼ਰ ਮਾਰੀ, ਉਹਦੀ ਅੱਖਾਂ ਚੋਂ ਅਥਰੂ ਵਗਣ। ਕਹਿੰਦਾ ਕੀ? ਕਹਿੰਦਾ ਉਹਨੇ ਕਿਹਾ ਸੀ ਪਿਤਾ ਨੂੰ ਵੀ ਇੱਕ ਵੱਡੀ ਟਾਹਣੀ ਦੇ ਉੱਤੇ ਕਪੜਾ ਬੰਨ੍ਹ ਦਿਓ ਚਿੱਟੇ ਰੰਗ ਦਾ। ਕਹਿੰਦਾ ਸਾਰੀ ਟਾਹਣੀਆਂ ਤੇ ਚਿੱਟੇ ਰੰਗ ਦੇ ਕੱਪੜੇ ਬੰਨੇ ਸੀ। ਪੁੱਤਰ ਆ ਜਾ ਘਰ, ਕੋਈ ਗੱਲ ਨਹੀਂ, ਗਲਤੀ ਹੁੰਦੀ ਹੈ ਇਨਸਾਨ ਤੋਂ, ਤੂੰ ਆ ਜਾ, ਕੋਈ ਗੱਲ ਨਹੀਂ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਬੱਚੇ ਗਲਤੀ ਹੋ ਗਈ, ਕੋਈ ਗੱਲ ਨਹੀਂ। ਕਹਿੰਦਾ ਮੈਂ ਇੱਕ ਟਾਕੀ ਕਹੀ ਸੀ ਬੰਨਣ ਨੂੰ ਕੱਪੜਾ, ਤੇ ਸਾਰੀਆਂ ਟਾਹਣੀਆਂ ਤੇ ਚਿੱਟੇ ਰੰਗ ਦੇ ਕੱਪੜੇ ਬੰਨੇ। ਬੱਚੇ ਕੋਈ ਗੱਲ ਨਹੀਂ, ਅਸੀਂ ਤੈਨੂੰ ਕਬੂਲ ਕਰਦੇ ਹਾਂ, ਤੂੰ ਆ ਜਾ, ਕੋਈ ਗੱਲ ਨਹੀਂ, ਇਨਸਾਨ ਤੋਂ ਗਲਤੀ ਹੁੰਦੀ ਹੈ। ਤੂੰ ਇਹੀ ਭਾਵਨਾ ਲੈ ਕੇ ਅਸੀਂ ਗੁਰੂ ਕੋਲ ਆਈਏ, ਹੇ ਗੁਰੂ ਬਹੁਤ ਔਗੁਣ ਹੋਏ ਹਨ, ਬਹੁਤ ਕੁਝ ਹੋ ਗਿਆ ਹੈ, ਪਰ ਇਹ ਵੀ ਤੇਰੀ ਰਜ਼ਾ 'ਚ ਹੋਇਆ ਹੈ, ਅੱਗੇ ਤੋਂ ਬਖਸ਼ਿਸ਼ ਕਰ, ਕਿਰਪਾ ਕਰ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਆਪਣੇ ਚਰਨ ਦੀ ਛੋਹ ਪ੍ਰਾਪਤ ਹੋ ਸਕੇ, ਤੁਹਾਡੇ ਚਰਨਾਂ ਦੀ ਛੋਹ ਪ੍ਰਾਪਤ ਹੋ ਸਕੇ। ਹੇ ਪ੍ਰਭੂ, ਤੁਹਾਡਾ ਦਿੱਤਾ ਹੋਇਆ ਸ਼ਬਦ ਸਾਡੇ ਮਨ ਵਿੱਚ ਵਸ ਸਕੇ। ਸਾਡੇ ਮਨ ਵਿੱਚ ਜਦੋਂ ਸ਼ਬਦ ਵਸੇਗਾ ਤੇ ਇਹ ਮਨ ਸੁੰਦਰ ਆਪਣੇ ਆਪ ਹੀ ਹੋ ਜਾਏਗਾ। ਬਾਪੂ ਜੀ ਬਾਬਾ ਅਰਜਨ ਸਿੰਘ ਜੀ ਮਹਾਰਾਜ ਜੀ ਦਾ ਇਹ ਮਨ ਭਾਉਂਦਾ ਸ਼ਬਦ ਸੀ, ਇਹ ਮਨ ਸੁੰਦਰ ਆਪਣਾ। ਮੈਨੂੰ ਕੱਲ ਜੋਬਨ ਭਾਜੀ ਨੇ ਹੁਕਮ ਕੀਤਾ ਸੀ ਕਿ ਇਹ ਸ਼ਬਦ ਜ਼ਰੂਰ ਪੜ੍ਹਿਓ। ਮੈਂ ਕਿਹਾ ਠੀਕ ਹੈ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗ।
ਇਹ ਮਨ ਸੁੰਦਰ ਆਪਣਾ, ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗਰੀ, ਹਰ ਨਾਮ ਮਜੀਠੈ ਰੰਗਰੀ।